ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਭਾਈ ਥ੍ਰੈਸ਼ਰ ਆ ਗਿਆ ਅੱਜ, ਥ੍ਰੈਸ਼ਰ ਆ ਗਿਆ, ਟਰੈਕਟਰ ਆ ਗਿਆ, ਟਰਾਲਾ ਆ ਗਿਆ। ਮੈਂ ਕੰਮ ਸ਼ੁਰੂ ਕਰਨਾ ਹੁਣ। ਬੰਦੇ ਹੀ ਪਹੁੰਚ ਗਏ, ਲੇਬਰ ਵੀ ਆ ਗਈ, ਉਹ ਸਾਡੇ ਬੰਦੇ ਵੀ ਪਹੁੰਚ ਗਏ। ਇਹ ਹੈਗਾ ਭਾਈ ਅੱਧੇ ਕਿੱਲੇ ਦੇ ਘੱਟ ਹੈ, ਮਿੰਟ ਤੀਹ ਲੱਗਣੇ ਬਸ।
ਹੈ
ਅੱਧਾ ਘੰਟਾ ਲੱਗੂਗਾ ਜਾਂ ਲੱਗੂਗਾ
ਬਾਤ ਮੱਕੜੀ ਦੇਖੀ।
ਅੱਧਾ ਘੰਟਾ ਹੀ ਕਿ ਵੀਹ ਮਿੰਟ ਲਾਉਂਗਾ?
ਹਾਂ, ਆਹੋ, ਵੀਹ ਮਿੰਟ ਦਾ ਵੀਹ ਵੀਹ ਮਿੰਟ ਪੱਚੀ ਮਿੰਟ ਲਾ ਦਿੰਦੇ ਬੜੀ ਹੱਦ।
ਬਸ ਜੀ ਬਸ, ਅੱਧਾ ਘੰਟਾ ਰੱਖੋ
ਬਾਜੀ ਬਾ
ਵੀ ਜ਼ਿਆਦਾ ਲੰਬਾ ਪ੍ਰੋਸੈਸ ਹੈ ਨਹੀਂ। ਉਹ ਦੂਆ ਕਿੱਲਾ ਵੱਢਣਾ ਸ਼ੁਰੂ ਕਰਤਾ, ਉਹ ਦੂਸਰੀ ਕਕਾ ਕਣਕ ਵੱਢਤੀ, ਉਹ ਵੀ ਕੰਮ ਸ਼ੁਰੂ ਹੋ ਗਿਆ ਭਾਈ।
ਹਾਂ, ਬਸ ਠੀਕ।
ਉਹ ਵੀ ਦਿਖਾਉਣਾ ਤੁਹਾਨੂੰ ਮੈਂ।
ਉਹ ਬੂਟੇ ਵਾਲੀ।
ਹਾਂ, ਹੁਣ ਦੇਖ ਕੇ ਆਇਆ ਮੈਂ, ਵੱਡੀ ਹੋਈ ਥੋੜੀ ਵੱਡਿਆ ਹੋਣਾ ਦਵਾੜ ਖੰਮ ਵੱਡੇ ਹੋਣਾ ਤਾਂ ਹਲੇ ਲੱਗੇ ਹਲ ਤਾਂ ਵੱਢਣ।
ਵਧੀਆ ਵਧੀਆ ਵਧੀਆ। ਅੱਛਾ, ਚਾ ਕੋਈ ਨਹੀਂ, ਕਾਬੂ ਕਰੋ, ਕੱਲ ਨੂੰ ਮੌਸਮ ਖਰਾਬ ਦੱਸਿਆ।
ਬਾ ਕਰ ਦੇਣਾ ਕੰਮ ਆ।
ਹੂੰ।
ਕੋਈ ਨਾ, ਮੌਸਮ ਖਰਾਬ ਤਾਂ ਕਿਹੜੇ ਉਹ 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 ਹੋ ਚੱਲਿਆ ਕਿੰਨੇ।
ਮੌਸਮ ਮਿਲਦਾ ਬੰਦਾ ਕਿਆ ਭਾਈ,
ਆਹੋ, ਉਹ ਉਹ ਉਹਨੇ ਜਿੱਥੇ ਰੱਖਣਾ ਉੱਥੇ ਹੀ ਰਹਿਣਾ ਪੈਣਾ।
ਨਾਲੇ ਕਹਿੰਦਾ ਹਰੇਕ ਸਾਲੇ ਖਰਾਬ ਹੁੰਦਾ।
ਬਸ
ਆ ਉਹੀ ਗੱਲ ਹੈ ਕਿ ਨਵਾਂ ਹੀ ਹੁੰਦਾ।
ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ ਭਾਈ।
ਬਿਲਕੁਲ ਜੀ ਬਿਲਕੁਲ।
ਇਹੀ ਕਹਿਣਾ ਚਾਹੁੰਦੇ ਤੁਸੀਂ?
ਹਾਂ ਹਾਂ ਹਾਂ,
ਨਾ ਉਹ ਫਿਰ ਠੀਕ ਆ।
ਉਹ ਭਾਈ ਦੇਖਿਆ, ਜਿੱਥੇ ਰੱਖਣਾ ਉਹਨੇ ਰੱਖਣਾ, ਉੱਥੇ ਰਹਿਣਾ ਪੈਣਾ। ਆਪਾਂ ਬਥੇਰੇ ਨੱਠ ਭੱਜ ਕਰਦੇ ਆ, ਪਰ ਆਪਣੀ ਚਲਾਕੀ ਨਹੀਂ ਕਾਮਯਾਬ ਹੁੰਦੇ ਆ।
ਹਾਂ ਹਾਂ, ਚਲਾ ਕੇ ਬੈਠਾ ਉੱਪਰ।
ਹੈ, ਉਹ ਉੱਪਰ ਬੈਠਾ
ਹਾਂ, ਜਾ ਚਲਾ ਕੇ ਆਓ।
ਇਹ ਆਹੋ।
ਕਹਿੰਦਾ ਵੀ ਆ ਜਾ ਫਿਰ, ਤੂੰ ਬਹੁਤ ਚਲਾਕੀ ਕਰਦਾ ਤੈਨੂੰ।
ਹਾਂ, ਮੂਹਰੇ ਤਾਂ ਘੇਰਦਾ ਉਹ।
ਉਹ ਭਾਈ ਮਾਲਕੋ, ਆ ਫੜੋ ਟੇਕੋ ਮੱਥਾ।
ਚਲੋ ਵੀ ਚਲੋ।
ਤੁਸੀਂ ਟੇਕੋ ਮੱਥਾ।
ਉਹ ਮੈਂ ਟੇਕਦਾ ਮਾੜਾ ਜਿਹਾ, ਮੈਂ ਵਿੱਚ ਦੇਖ ਲਵਾਂ ਟਾਪਾ ਖੋਲ ਕੇ ਦਾ।
ਲੈ
ਉਹ ਆ ਗਿਆ ਚਾਚਾ, ਆ ਗਿਆ।
ਚੱਕਾ ਜੀ ਆਪਾਂ।
ਲਓ ਭਾਈ, ਪਲਾਟ ਚੱਲ ਪਏ ਅੱਜ ਤੇ, ਸਾਡਾ ਵੀ ਨੰਬਰ ਆਊ।
ਸਭ ਦਬੀਰ ਆਈ ਮਰ ਜਾ, ਉਹ ਕਿਹੜਾ ਸੀਗਾ ਹੁਣੇ
ਮੈਂ ਨਹੀਂ ਕਸਣੇ।
ਕਹ ਦੇ ਤੇਰੇ ਹੱਥ ਕਹਿੰਦੇ ਘੈਂਟ ਆ ਕੜਾਸੇ ਨੂੰ। ਹਾਂ ਠੀਕ ਆ,
ਹਾਂ ਹਾਂ।
ਉਹ ਪਹਿਲਾ ਨਾ ਮੈਂ ਬੋਲੇ
ਮੈਂ ਵੀ ਤੂੰ ਦਾਦੀ ਮਾਰੀ ਜਾਂਦੀ।
ਨਹੀਂ, ਇਹ ਕਹਿਣ ਕਹਿਣ ਜਾਂਦੀ ਆ।
ਆ ਗਿਆ ਭਾਈ ਹੈੱਡ ਵੀ ਆ ਗਿਆ ਸਾਡਾ ਹੈੱਡ।
ਟੇਕੋ ਮੱਥਾ, ਚਲੋ ਕਰੋ ਸਟਾਰਟ।
ਅੱਛਾ ਜਾ ਹੋ ਮੂਰੇ ਅੱਜ
ਆ ਜਾ ਜੀ, ਆ ਜਾਓ ਜੀ, ਆ ਜਾਓ। ਹਾਂ,
ਟੇਕ ਮੱਥਾ। ਹਾਂ ਤੇ ਟੇਕ ਭਾਈ ਟੇਕ।
ਮਾ ਟੇਕੀ ਮੱਥਾ ਭਾਈ।
ਬਾਈ ਚਲਾ।
ये देखिए आप सब सोसाइटी गेले बने एता या ले।
ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ, ਕੋਈ ਇੰਡੀਆ 'ਚ ਭੁੱਖਾ ਨਾ ਸੋਵੇ ਰੋਟੀ ਬਗੈਰ। ਇੰਨੀਆਂ ਬਰਕਤਾਂ ਪਾ ਦੇ ਇੰਡੀਆ 'ਚ, ਪੰਜਾਬ 'ਚ, ਇੰਡੀਆ 'ਚ, ਪੂਰੇ 'ਚ,
या ने
ਸਾਰੇ ਦੇ ਦੇ ਸਾਰੇ ਵਿਸ਼ਵ ਚ ਕਹਿ।
ਸਾਰੇ ਦੇਸ਼ 'ਚ ਹੈ ਕਿ ਨਹੀਂ? ਹਾਂ ਹਾਂ, ਸਾਰੇ ਵਰਲਡ 'ਚ,
अरे बोलिए बोले
ਸਾਰੀ ਵਰਲਡ ਚ ਕੀ ਕਰੇ, ਸਾਲ ਦਾ ਰਾਸ਼ਨ ਰੱਖਣਾ, ਸਾਲ ਦਾ।
ਸਾਰੇ ਵਰਲਡ 'ਚ ਲੱਖੀ ਬੱਕਰਾ। ਮੈਂ ਉਹੀ ਕਹਿੰਦਾ ਵੀ ਕੋਈ ਭੁੱਖਾ ਨਾ ਸੋਵੇ ਦੁਨੀਆ 'ਚ, ਭੁੱਖਾ ਨਾ ਸੋਵੇ ਬਸ।
ਹਾਂ, ਇੱਕ ਸਾਲ ਦਾ ਰਾਸ਼ਨ ਰੱਖਣਾ, ਕੋਈ ਭੁੱਖਾ ਨਾ ਸੋਵੇ। ਹਾਂ,
ਚੱਲ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਵਾਹ, ਚੱਲ ਵੀ ਸੱਚੇ ਪਾਤਸ਼ਾਹ ਸੁੱਖ ਰੱਖੀ ਬਾਬਾ ਜੀ, ਪਾ ਦੇ ਬਰਕਤਾਂ।
ਬਹੁਤਾ ਕਹੀਏ ਬਹੁਤਾ ਹੋਏ।
ਚੱਕੋ ਭਾਈ, ਆਜੋ, ਚੱਕ ਬਾਬੇ, ਲੈ ਬਈ, ਲੈ ਵੀ ਡਰਾਈਵਰ ਲਾ,
ਉਧਰ ਜੋ ਲੈ ਲਓ।
ਬਾਬਾ ਤੇ ਮੈਂ ਖਾਂਦਾ, ਮੈਂ ਖੜ ਜਾ ਇੱਕ ਮਿੰਟ।
ਲੈ ਵੀ ਆਜੋ, ਚੱਕ ਲੋ ਓਏ,
यार रे
ਆਜੋ ਆਜੋ।
ਲੈ ਬਈ।
ਇੱਕ ਵਾਰ ਮਾੜਾ ਜਿਹਾ ਗੇੜਾ ਪਾ ਲੈਣ ਦੀ
यार तीन गोड़ा या ने।
ਮਾੜਾ ਗੇੜਾ, ਆਵਾਜ਼ ਊਜ ਵੀ ਪਤਾ ਲੱਗ ਰਿਹਾ।
ਲੱਭੜ, ਮਾੜਾ ਜਿਹਾ ਗੇੜਾ ਪਾ ਲੈਣ ਦੀ ਇੱਕ ਵਾਰ, ਠੀਕ ਆ?
अच्छा कोई ना,
ਜਾਂ ਕਹੂੰਗਾ ਮੈਂ ਜਾ ਰੁਕ ਲਾਈ।
रुक या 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 एक मिनट खड़ जा
ਲੈ ਬਈ,
ਇੱਕ ਵਾਰ ਚਲਾਈ ਦੇਖ ਲੈਣ ਦੀ।
भाई, खड़ जा खड़ जा एक मिनट।
ਆ ਚੱਪਲਾਂ ਪਾ ਮੜੀਆਂ ਆਪਣੀ ਵਾਰ ਤੇ।
ਲੈ ਵੀ ਭਾਈ, ਇਹ ਲੱਡੂ ਚੱਕੋ।
ਦੇ ਕਿਹੜਾ ਭਾਈ, ਲੈ ਰੱਬ ਦਾ ਨਾਮ ਦੇ ਕਿਹੜਾ, ਦੇਖੀਏ ਫਿਰ।
ਬਾਬੇ
ਸੱਚਾ ਪਾਤਸ਼ਾਹ ਬਲ ਬਖਸ਼ੀ ਹੁਣ ਥ੍ਰੈਸ਼ਰ ਨੂੰ।
ਯਾਰ ਚੱਕ।
ਹਾਂ।
ਇਹ ਭਰ ਕੇ ਆਉਣਾ ਹੁਣ, ਆਊਗਾ। ਆ ਗਿਆ, ਆ ਗਿਆ, ਆ ਗਏ, ਆ ਗਏ, ਆ ਗਏ,
ਆ ਗਿਆ ਭਾਈ ਦਾਣਾ ਆ ਗਿਆ।
ਆ ਗਿਆ, ਆ ਗਿਆ, ਪਹੁੰਚ ਗਿਆ।
ਲੱਗੇ ਭਾਈ ਅੱਗੇ ਵੱਧੋ ਵੱਧ ਲੱਗੇ ਕਣਕ ਤੁਹਾਡੀ।
ਫਰਕ ਹੈ, ਸੁੱਕੀ ਆ ਕਣਕ, ਸੁੱਕੀ ਆ ਕਣਕ,
ਕੀ ਹੈ?
ਸੁੱਕੀ ਆ।
ਕੀ ਹੈ?
ਹਾਂ
ਕੀ ਹੈ?
ਬਾਬੇ ਤੂੜੀ ਦੇਖਣੀ ਦੀ ਮਾੜੀ ਜੀ,
ਉਹ ਥ੍ਰੈਸ਼ਰ ਦੱਸਦਾ ਹੀ ਆ,
ਠੀਕ ਆ
ਤੂੜੀ ਦੇਖਣੀ ਸੀ।
ਕਿਆ
ਝਾਰਨਾ ਪਵਾਇਆ ਦਾ ਨਵਾਂ।
ਥ੍ਰੈਸ਼ਰ ਦਾ ਬੋਲ ਦੱਸਦਾ ਏ, ਸੁੱਕੀ ਪਈ ਆ।
ਉਹ ਠੀਕ ਹੈ ਤੂੜੀ ਹੁਣ ਇਹ ਜ਼ਿਆਦਾ ਧੱਕਾ ਮਾਰਨ ਲੱਗ ਜਾਂਦਾ ਇਹ।
ਉਹ ਠੀਕ ਆ, ਟਰੈਕਟਰ ਦਾ ਵੀ ਠੀਕ ਆ।
ਹੁਣ ਠੀਕ ਆ ਤੂੰ। ਚੱਲ ਪਿਆ ਭਾਈ, ਹੁਣ ਹੋ ਗਿਆ ਸੈੱਟ। ਇਹਦਾ ਜਾਨਾ ਹਲਾਇਆ ਦੁੱਲੇ ਨੇ ਉਦਣ, ਉਹਦੇ ਕਰਕੇ ਗੂੜਾ ਲੱਗਦਾ ਰਿਹਾ। ਹੁਣ ਹੁਣ ਸੈੱਟ ਕਰਤਾ ਜਿੱਥੇ ਹੈਗਾ ਤਾਂ। ਬਾਕੀ ਨੂੰ ਫੋਨ ਵੀ ਕਰਿਆ ਤਾਂ ਮੈਂ ਦੱਸ ਕੋਈ ਅਸਰ ਮਸਰ ਕਹਿੰਦਾ ਇਹ ਇੱਕ ਦਾ ਕਰਨਾ ਨਹੀਂ ਚਾਹੀਦਾ, ਗੂੜਾ ਲੱਗਣਾ ਨਹੀਂ ਚਾਹੀਦਾ, ਵੀ ਥੋੜਾ ਥੱਲੇ ਭਰ ਦਿੰਦਾ। ਕਹਿੰਦਾ ਝਰਨੇ ਦਾ ਮਾੜਾ ਮੋਟਾ ਯੂਰੀਆ ਘੱਟ ਵੱਧ ਕਰ ਦੋ, ਇੱਕ ਪਿਛਲਾ ਟਾਪਾ ਇਹ ਵੀ ਬੰਦ ਕਰ ਦੋ। ਹੁਣ ਠੀਕ ਚੱਲਦਾ ਇਹ, ਤੂੜੀ ਠੀਕ ਹੋ ਗਈ ਪਰ ਨਾਲ ਹੁਣ ਬਾਹਰ ਜ਼ਿਆਦਾ ਠੀਕ ਸੀ, ਹੁਣ ਠੀਕ ਆ। ਸਮਾਨ ਨਾਲ ਘੰਟੇ ਦਾ ਕੰਮ ਹੈ, ਇੱਕ ਘੰਟੇ ਦਾ ਕੰਮ ਹੈ ਬਸ। ਉਹ ਬਾਜਰਾ ਵਧੀਆ ਜੰਮਿਆ, ਮੈਂ ਤਾਂ ਕਹਿੰਦਾ ਖਾਲੀ ਹੋ ਪਿਆ ਥੋੜਾ ਜਿਹਾ ਹੈ, ਪੂਰਾ ਬਾਜਰਾ ਜੰਮਿਆ ਆ। ਤੇ ਪਿਆ ਖੇਤ ਜੰਮੇ ਥੋੜੇ ਪਾਣੀ। ਮੈਂ ਕਹਿੰਦਾ ਇਹਦਾ ਇੱਕ ਨਹੀਂ ਪਕਾਤੀ, ਇਹ ਤਾਂ ਤਾਂ ਹੀ ਸੁੱਕਾ ਪਿਆ, ਨਹੀਂ ਤਾਂ ਸਲਾਬੇ ਹੋਣਾ ਚਾਹੀਦਾ ਖੇਤ ਮਾੜਾ ਮੋਟਾ
ਉਹ ਠੀਕ ਹੈ,
ਹੈ।
ਠੀਕ ਹੈ ਭਾਈ, ਸੁੱਕੇ ਚ ਪਕਾਤੀ ਅਸੀਂ।
ਮੇਰੀ ਗੱਲ ਸੁਣਦਾ, ਸੁੱਕਮਾ ਸੁੱਕੀ ਜਿੱਦਾਂ ਮਰਜ਼ੀ ਸੁੱਕੀ, ਦਾਣੇ ਨੂੰ ਕੋਈ ਫਰਕ ਨਹੀਂ ਹੈਗਾ।
ਉਹ ਕੋਈ ਵੀ ਫਰਕ ਪੈਣਾ।
ਜੇ ਪਾਣੀ ਲਾਉਂਦਾ ਨਾ ਇਹ, ਇਹਨੇ ਇਹ ਵੀ ਪੁਰਾਣਾ ਹੰਡਿਆ ਹੋਇਆ ਨਹੀਂ, ਹਵਾ ਫਿਰ ਜਾਂਦੀ ਦਾਣੇ ਨੂੰ, ਦਾਣਾ ਉੱਥੇ ਸੁੱਕੀ ਜਾਂਦਾ, ਦਾਣੇ ਨੂੰ ਫਰਕ ਨਹੀਂ ਹੈਗਾ। ਦੇਖ ਲੈ, ਲੈ ਦਾਣਾ ਉਹੋ ਜਿਹਾ ਹੀ ਪਿਆ। ਲੈ
ਮੈਂ ਰੜਿਆ ਤਾਂ ਪਿਆ ਦਾਣਾ ਹੁਣ ਕੁਝ ਉਹਨੂੰ।
ਲੈ ਦੱਸ ਕਿਹੜਾ ਦਾਣਾ ਮਰਿਆ? ਬੱਕਰੀਆਂ ਪਈਆਂ, ਬੱਕਰੀਆਂ ਪਈਆਂ ਐਨ ਐਨ, ਨਾਲੇ ਕੁੜਕੀ ਪਈ ਆ ਕਣਕ ਹੈ, ਕੋਈ ਫਰਕ ਨਹੀਂ ਇਹਨੂੰ।
ਹੂੰ
ਜੇ ਪਾਣੀ ਲਾ ਦੇ ਥੋੜੀ ਹੱਕ ਨਾਲ, ਜਿਹੜਾ ਹੁਣ ਹਵਾ ਚੱਲਦੀ ਰਹੀ ਆ, ਫਿਰ ਹਵਾ ਫਿਰ ਜਾਂਦੀ ਆ। ਮੈਂ ਤਾਂ ਹੀ ਨਹੀਂ ਲਾਇਆ ਬੂਟੇ ਉਹ, ਮੈਂ ਜੇ ਲਾਤਾ ਪਾਣੀ ਫਿਰ ਸਾਲਾ ਕੰਮ ਖਰਾਬ ਹੋਣਾ।
ਦੇਖ ਤਾਂ
ਕਿਹਾ ਮੈਨੂੰ ਬਹੁਤ ਨੇ, ਕਹਿੰਦੇ ਪਾਣੀ ਲਾ ਦੇ, ਪਾਣੀ ਲਾ ਦੇ। ਮੈਂ ਕਿਹਾ ਚਲੀ ਜੇ ਹਵਾ ਫਿਰ ਗਈ, ਮੈਂ ਜਮਾ ਹੀ ਦੇ ਸੌਂਫੇ ਬਣ ਜਾਣੀ। ਤੇਰਾ ਬਾਜਰਾ ਠੀਕ ਆ ਬਈ, ਮੈਂ ਤਾਂ ਕਿਹਾ ਮੈਂ ਇੱਕ ਨਹੀਂ ਪਿਆ ਜਾਂ ਇਹਦਾ ਬੀਜ ਤਾਂ ਰੌਣੀ ਕਰਕੇ ਹੈ।
ਕ੍ਰਿਕਟ ਦਾ ਹੋ ਗਿਆ ਹੁਣ।
ਹੋਰ ਕਿਆ ਵਧੀਆ, ਪਹਿਲਾ ਵਾਢਾ ਲੱਗ ਜੂਗਾ। ਹੋਰ ਹੋਰ ਕਿਆ ਹੈ, ਠੀਕ ਹੈ।
ਹੋਰ ਕਿਆ ਕਾ ਪੂਰਾ ਵਧੀਆ ਹੋਇਆ ਬਾਜਰਾ ਦਾ। ਉਹ ਬੂਲਣਾ ਮਾ ਤਾਂ ਬਾਜਰਾ ਹੋਣਾ ਚਲਾ ਜਾਈ ਹੋਣਾ ਇਹਦਾ।
ਹਾਂ ਯਾਰ, ਜਿਹੜਾ ਜਿਹਾ ਮਰਦੀ ਆ ਬਾਜਰਾ ਪੂਰਾ ਜੰਮ ਹੈ, ਸਮਝਿਆ?
ਹਾਂ
ਜਿਹੜਾ ਹੋਣਾ ਹੀ ਨਾ ਵਿਚਾਲੇ ਵਿਚਾਲੇ ਹੀ ਹੋਣਾ, ਸਮਝ ਲੈ ਤੂੰ, ਹੈ ਕਿ ਨਹੀਂ?
ਹਾਂ,
ਵਿਚਾਲੇ ਵਿਚਾਲੇ ਹੀ ਹੋਣਾ, ਠੀਕ ਹੈ।
ਪਾਣੀ ਲੱਗਿਆ ਵਾ।
ਢਿੰਦੇ ਵਾਲੇ ਬੱਚੇ ਤੇ ਗੰਨਾ ਪਰਚੀ ਕਢਾਈ, ਅੱਧੋ ਅੱਧ ਪਰੇ ਪਈ ਹੈ, ਸਮਝ ਲੈ,
ਹੋਰ ਕਿਆ,
ਅੱਧੋ ਅੱਧ ਪਰੇ ਪਿਆ ਕੰਮ। ਠੀਕ ਹੈ,
ਘਰ ਜੋਗੀ ਹੋਣਾ ਬਾਜਰਾ ਦਾ, ਮੈਂ ਜੋਗਾ ਹੀ ਸਾਰੇ ਜਾਓ ਸਿਰੇ ਤੱਕ।
ਮੈਂ ਇੱਥਾਂ ਨੂੰ ਚਾਹੀਦਾ ਆਪਾਂ ਨੂੰ ਹੁਣ ਹੈ। ਗਾਂ ਨੂੰ ਕਣਕ ਫੇਰ ਪੂਰੀ ਹੋ ਜਾਣੀ, ਚਾਹੇ ਸਰੋਂ ਬੀਜਦੀ।
ਉਧਰ ਹੀ ਉਧਰ ਹੀ ਬਾਜਰਾ ਹੀ ਆ।
ਉਹ ਮੈਂ ਬਾਜਰਾ ਬੀਜਿਆ ਜਿਹੜੇ ਜਵੀ ਬੀਜੀ ਤੀ ਨਾ, ਵਧੀਆ।
ਹਾਂ ਹਾਂ, ਸਾਰੇ ਸਾਰੇ ਚ ਬਾਜਰਾ।
ਫਿਰ ਬਾਜਰੇ ਤਾਂ ਕੱਖ ਤਿਆਰ ਕਰਤੇ, ਸਮਝ ਲਈ ਨੇ,
ਹੂੰ, ਹੋਰ
ਹੋ ਗਏ ਕੱਖ ਤਿਆਰ, ਕੱਖ ਤਾਂ ਹੋ ਗਏ ਭਾਈ। ਬੂਟਾ ਪਿੰਦੇ ਦਾ ਵਧੀਆ ਚੱਲਿਆ ਪਿਆ, ਸਾਰਾ ਹੀ ਬੂਟਾ ਵਧੀਆ, ਗੁਰਦੁਆਰੇ ਵਾਲਾ ਵੀ ਵਧੀਆ ਚੱਲਿਆ ਪਿਆ ਉਹ।
ਨਾ ਵਧੀਆ ਬੂਟਾ ਦਾ ਬਹੁਤ ਵਧੀਆ ਚੱਲਿਆ ਬੂਟਾ ਇਹਦਾ।
ਹੋਰ
ਇਹ ਅਗਲੇ ਸਾਲ ਤਿਆਰ ਹੋ ਬੂਟਾ।
ਹਾਂ, ਅਗਲੇ ਸਾਲ ਨੂੰ ਹੋਇਆ ਵੇ, ਸਮਝ ਤੂੰ।
ਹਾਂਜੀ ਭਾਈ, ਤਿੰਨ ਤੇਰਾ ਹੀ ਬਾਗਬਾਨੀ ਠੀਕ ਆ?
ਮੈਂ ਤਾਂ ਕਿਹਾ ਮੈਂ ਕਿ ਤੱਪੜੇ ਪਿਆ ਜਾਂ ਇੱਥੇ ਤਾਂ ਪੈਂਦੀ ਰਹੀ।
ਦੇਖ ਤਾਂ ਸਹੀ ਤੂੰ ਹੈਂ
ਮੈਂ ਕੋਈ ਨਾ, ਮੈਂ ਇੱਕ ਅੱਧੇ ਕਿਆਰੇ ਨੂੰ ਵਾਢਾ ਲਾਉਣ ਜੋਗੇ ਹੋ ਗਿਆ ਸੀ।
ਹੋ ਗਏ, ਲੈ ਜਾ ਤਾਂ ਬਸ ਦੇਖਦਾ ਚੱਲ, ਜਦੋਂ ਬਰਸੀਨ ਖਤਮ ਹੋਣਾ ਉਦਣੇ ਹੋ ਜਾਣਾ ਜਦੇ।
ਆਹੋ, ਰੇਹ ਤਾਂ ਨਹੀਂ ਲਾਇਆ ਹਲੇ, ਲਾਇਆ ਤਾਂ ਨਹੀਂ ਰੇਹ ਦਾ ਗਿਰਨ ਦੇ ਤੂੰ ਟੁੱਟਾ ਕੇ ਇਹਨੇ ਛਾਲਾਂ ਮਾਰਨੀਆਂ ਆ।
ਨਹੀਂ ਨਹੀਂ ਰਾਤ ਦੋ ਥੈਲੇ ਡਾਏ ਦੇ ਗਿਰ ਗਏ,
ਇੱਧਰ ਹਰਾਈ ਦੀ ਖੇਤੀ ਕਰਤੀ ਆ। ਮੈਂ ਇੱਕ ਕਹਿ ਰਿਹਾ ਮੈਨੂੰ ਦੇ ਦੀ, ਫਿਰ ਮੈਂ ਤੈਨੂੰ ਵਢਾ ਦੂੰਗਾ।
ਦੋ ਥੈਲੇ ਦੋ ਥੈਲੇ ਡਾਏ ਦੇ ਗਿਰ ਗਏ ਤੇ ਵਿੱਚ।
ਇੱਕ ਮੈਨੂੰ ਦੇ ਦੀ।
ਆ ਦੇਖ ਲਾ।
ਅੱਛਾ, ਦੋ ਥੈਲੇ ਡਾਏ ਦੇ ਗਿਰ ਗਏ।
ਆਹੋ, ਤੂੰ ਗੁਰਦੁਆਰੇ ਛੱਡੇ ਮੈਂ
ਹਾਂ, ਪਾਣੀ ਲਾਤਾ, ਪਾਣੀ ਨਾਲ ਲੱਗਦਾ ਹੀ ਖਾ ਲਿਆ, ਦੇਖ ਲੈ।
ਬਈ ਇੱਕ ਗੱਲ ਹੈਗੀ, ਜਿਹੜੇ ਖੇਤ ਮੈਂ ਨਵਾਂ ਪਸੀਨ ਬੀਜ ਹੁੰਦਾ, ਤੇਰਾ ਪਸੀਨ ਬਹੁਤ ਛੇਤੀ ਹੁੰਦਾ ਵਾਢਾ,
ਜ਼ਮੀਨ
ਹਾਂ,
ਬਹੁਤ ਫਰਕ ਪੈਂਦਾ ਜਿਹੜੇ ਖੇਤ ਮੈਂ ਬਦਲ ਬਦਲ ਕੇ ਪਸੀਨ ਬੀਜ ਹੁੰਦਾ।
ਵਾਢਾ ਕਿਆ ਭੈਣ ਚੋਦ ਦੀਆਂ। ਪੰਜਵੀਂ ਬਾੜ ਉੱਧਰ ਹੋ ਗਈ ਆ, ਚੌਥੀ ਬਾੜ ਆ, ਪੰਜਵੀਂ ਬਾੜ ਉੱਧਰ ਹੈਂ।
ਫੇਰ ਮੈਂ ਤਾਂ ਹੀ ਕਹਿੰਦਾ ਬਹੁਤ ਛੇਤੀ ਉੱਠਦੀ ਵਾਢ ਹਨਾ, ਉਹੀ ਗੱਲ ਹੈ।
ਹਲੇ ਫੁੱਲ ਨਹੀਂ ਆਇਆ ਨਾਲੇ।
ਤੇ ਹਾੜੂ ਤਾਂ
ਅਸੀਂ ਉਦੋਂ ਦਾ ਹੀ ਪਿਆ
ਆਹ ਹਾੜੂ ਆ ਸਾਰੇ।
ਸਾਰੇ ਹਾੜੂ।
ਹਾਂ, ਇਹਦੇ ਵਿੱਚ ਇਹ ਵੀ ਦੇਸੀ ਪਾਇਆ ਥੋੜਾ ਜਿਹਾ ਮੈਂ, ਇਹ ਵਿੱਚ ਦੇਸੀ ਆ, ਚੰਮ ਘੱਟ ਤਾਂ ਫਿਰ ਮੈਂ ਦੇਸੀ ਪਾ ਤਾ ਇਹਦੇ ਵਿੱਚ।
ਹਾਂ
ਇਹ ਦੋਵੇਂ ਕਿਆਰੇ ਹੁਣ ਵਾਹ ਦੇਣੇ ਆ।
ਕਾਲਾ ਪਿਆ, ਕਾਲਾ ਸਾਹ ਕਾਲਾ।
ਠੀਕ ਹੈ। ਬਾ ਹੁਣ ਟਾਮਾ ਟਾਮਾ ਥ੍ਰੈਸ਼ਰ ਚੱਲਣ ਲੱਗ ਗਿਆ, ਟਾਮਾ ਟਾਮੀ ਮਸ਼ੀਨ ਚੱਲਦੀ ਆ ਹੁਣ।
ਹਾਂ,
ਹਲੇ ਚੱਲਿਆ ਕੀ ਕਿਲੋ ਦੋ ਕਿੱਲੇ ਵਾਲਾ ਕੰਮ ਹੈ
ਉਹ ਕਣਕ ਉਹ ਕਣਕ ਤਿਆਰ ਆ, ਪੱਕ ਗਈਆਂ। ਆ ਦੇਖ ਬਾਕੀ ਕਣਕਾਂ
ਐਤਵਾਰ ਦੇ ਬਾਅਦ ਪੂਰਾ ਚੱਲ ਪੂਰਾ ਕੰਮ।
ਪੂਰਾ।
ਸਾਰੀਆਂ ਇਹ।
ਨਹੀਂ, ਮਸ਼ੀਨ ਤਾਂ ਹੁਣ ਪੂਰੀ ਲੱਗੀ ਚੱਲਣ, ਮਸ਼ੀਨ ਤਾਂ ਦੇਖਦਾ ਚੱਲ ਤੂੰ ਅੱਜ ਕੁਛ ਕੱਲ ਨੂੰ ਕੁਛ।
ਦੇਖ ਹੁਣ ਵਿਸਾਖੀ ਆ ਗਈ, ਸਮਝ ਲਾ, ਵਿਸਾਖੀ ਦੇ ਬਾਅਦ ਤਾਂ ਚੱਲੇ ਪੈਂਦਾ ਕੰਮ ਹਨਾ।
ਹਾਂ ਐਤਵਾਰ ਨੂੰ ਦੇਖੀ ਤੂੰ।
ਉਹ ਕਣਕਾਂ ਦੇਖ ਨਿਗਾਹ ਮਾਰ ਇਧਰ ਨੂੰ ਮੜ ਜੀ।
ਬਹੁਤ ਤਾਂ ਕਿਹਦੇ ਹਰੀ ਦਿਖੀ ਮੈਂ ਦਿਖਦੀ ਨਹੀਂ ਹੈ।
ਕਹਿੰਦੇ
ਦੋ ਬੰਗਲ ਨੀਵਾਂ ਕਰ ਦੂੰਗਾ ਫੇਰ, ਆਦਾ ਕੱਢ ਤੂੰ ਹੁਣ ਹੈ।
ਉੱਚੀ ਪਾਉਣੀ ਪੈਣੀ ਮਾੜੀ ਜੀ ਹੋਰ। ਇੱਕ ਗਲੀ ਉੱਚੀ ਪੈ ਗਈ, ਬਸ ਸਾਰੇ ਬਾਹਰ ਮਾਰੇ ਕਰਨੀ ਨੇ ਘੁੰਮਦੀ ਘੰਟੀ।
ਹਾਂ ਆਹੋ, ਹੁੱਕੇ ਦੀ ਉੱਚੀ ਪਾ ਦੇਵੇ ਇੱਕ ਗਲੀ ਉੱਚੀ ਉੱਚੀ ਪਾ ਦੇਵੇ, ਹੋਰ ਕਿਆ।
ਆਓ
ਠੀਕ ਚੱਲਦਾ ਹੁਣ ਤਾਂ।
ਠੀਕ ਆ,
ਆ ਠੀਕ ਆ
ਹਾਂ ਠੀਕ ਆ ਠੀਕ ਆ।
ਹੁਣ ਤਾਂ ਚੱਲੂਗਾ ਪੂਰਾ ਚੋ।
ਲੈ ਹੋਰ ਉਹ ਆਪਾਂ ਆਏ ਆ ਯਾਰ, ਆਪਾਂ ਨੇ ਆਪਣੀ ਆਪਣੀਆਂ ਕੱਢਣੀਆਂ। ਇਹ ਹੋ ਗਿਆ, ਤੂੰ ਹੋ ਗਿਆ, ਸਹਿਜ ਉਧਰਾ ਹੀ ਹੋ ਗਏ, ਅਸੀਂ ਹੋ ਗਏ, ਆਪਣੀ ਆਪਣੀਆਂ ਕੱਢਣੀ ਆਪਾਂ ਨੇ। ਕੋਈ ਆ ਗਿਆ ਤਾਂ ਕੱਢ ਦੇਣਾ, ਨਹੀਂ ਸਤਿ ਸ੍ਰੀ ਅਕਾਲ ਹੈ।
ਜੀ, ਦਫ਼ਤਰੀ ਗੱਲ ਆਪਣੀ ਕੱਢਦਾ ਇਹ।
ਆਹ ਤਾਂ ਠੀਕ ਹੈ ਗੱਲ, ਆਹ ਠੀਕ ਨੀ ਗੱਲ ਆਹ।
ਸਹੀ ਆ।
ਤੂੜੀ ਕਿਹੜੇ ਮੈਂ ਚਲੀ ਜਾਊਗੀ ਦੀ?
ਆਪਣੀ ਕੱਢਣੀ ਐ ਲੈ ਕਿਹੜੇ ਵੇ ਜਾਂਦੀ ਜਿਹਦਾ ਹੋਈਆਂ ਬੱਲਿਆਂ ਚਾਲੀ ਪੰਤਾਲੀ ਫੇਰ ਤਾਂ ਚਲੇ ਜਾਊ, ਨਹੀਂ ਜਾਂਦੇ।
ਲੈ,
ਦੋ ਗੇੜੇ ਲਾ ਲਿਓ ਹੌਲੇ ਹੌਲੇ।
ਕਿੰਨੀਆਂ ਬੱਲੀਆਂ?
ਪੱਲੀਆਂ ਤਾਂ ਮੇਰੇ ਕੋਲ ਥੋੜੀਆਂ ਜਿਹੀਆਂ, ਇਹਦੇ ਪਰ ਪਾਣ ਕਾਹਨੂੰ ਪਾਉਣੀ ਹੈ ਵਿੱਚ ਤੂੜੀ? ਅੱਗੇ ਘੱਟ ਵਿੱਚ ਪਾਈ ਹੋਈ ਹੈ ਦਾਣਿਆਂ ਵਿੱਚ, ਹੋਰ ਤੂੜੀ ਪਾਉਣੀ ਹੈ?
ਉਹ ਇਹਦੇ ਪਰ ਥੋੜਾ ਕਹਿੰਦਾ
ਹਾਂ, ਹੋਰ ਗਾਬਰ।
ਨਾ ਇੱਕ ਕਿਹੜਾ ਹੋਊ, ਦੋ ਕਿਹੜੇ?
ਹਾਂ, ਇਹਦਾ ਇੱਕੋ ਗੇੜਾ ਹੋਇਆ, ਇੱਕੋ ਗੇੜਾ ਹੋ ਜਾਣਾ।
ਤੂੜੀ ਦਾ ਕਹਿੰਦਾ ਇੱਕ ਕਿਹੜਾ ਉਹ ਆਹੋ, ਜੇ ਖੁੱਲੀ ਪਾ ਲਵੇ ਵਿੱਚ ਫੇਰ ਤਾਂ ਠੀਕ ਹੈ।
ਹਾਂ, ਇੱਕੋ ਗੇੜਾ ਹੋ ਜਾਣਾ। ਚਾਲੀ ਪੰਤਾਲੀ ਪੰਡਾ ਹੁੰਦੀਆਂ ਸਾਰੀਆਂ ਹੀ।
ਸਿਪ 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 ਪੈਣਾ ਭਰ।
ਜੇ ਸਿੱਪ ਪਾ ਲਿਆ ਵਿੱਚ ਦਸ ਪੰਡਾ ਪੈਂਦੀ ਉਹਦੇ,
ਉਹ ਯਾਰ, ਨੱਬੇ ਪੰਡਾ ਹੁੰਦੀਆਂ ਸਾਰੀਆਂ ਹੀ।
ਨੱਬੇ ਅੱਸੀ ਆਉਂਦੀਆਂ ਬਸ।
ਹਾਂ, ਬਸ ਨੱਬੇ ਕੁ ਪੰਡਾ ਰੱਖ ਤੂੰ, ਨੱਬੇ ਹੁੰਦੀ ਆ।
ਆ ਜੇ ਇੱਕ ਜਾਂ ਬੱਲੀਆਂ ਹੋਵੇ ਨਾ ਅੱਸੀ ਅੱਸੀ ਬੱਲੇ ਪੰਡਾ ਹੁੰਦੀਆਂ ਤਗੜੀਆਂ, ਜੇ ਠੋਕ ਕੇ
ਚਾਲੀ ਪੰਤਾਲੀ ਪੰਡੀ ਪੱਲੀਆਂ।
ਚਾਲੀ ਦਾ ਨਹੀਂ ਹੋਣੀਆਂ, ਇਹ ਹੋਣਗੀਆਂ ਤੇਰੀਆਂ ਪੈਂਤੀ ਮੂਤੀ ਕਿਹੜੇ ਪੰਡਾ ਹੋਣੀਆਂ ਹੋਰ ਪੂਰੀਆਂ ਠੋਕਮੀਆਂ।
ਬੰਨਾ। ਆ ਹਾਂ
ਦਸ ਪੰਡਾ ਸਿੱਪ ਚ ਗਿਰਨੀਆਂ, ਪੱਚੀ ਰਹਿਣੀਆਂ ਬਸ, ਖੁਸ਼ ਛੁੱਟੀ ਹੈ।
ਬਸ ਠੀਕ ਹੈ। ਇੱਕ ਕਿਹੜਾ ਇੱਕ ਨਹੀਂ ਦੋ ਕਰ ਲਿਓ ਤਾਂ ਕਿਆ ਯਾਰ
ਇੱਕੋ ਗੇੜੇ ਵਿੱਚ ਲੈ ਜਾਣੀ ਸਾਰੀ ਉਹ।
ਤੇਰਾ ਬੜਾ ਟਰਾਲਾ ਕਿਹੜਾ ਕਰੂੰਗਾ ਮੈਂ?
ਹੈ
ਟਰਾਲਾ ਤੇਰੇ ਵਾਲਾ ਹੀ ਆ ਬੜਾ।
ਬੜਾ ਇਹ ਦਸ ਪੰਡੇ ਹੀ ਆਉਣੀਆਂ, ਉਹ ਮੈਂ ਕਿੰਨੇ ਆਉਣੀਆਂ?
ਚਲ ਗਿਆਰਾਂ ਦੂੰਗੀਆਂ ਪੰਡਾ, ਇੱਕ ਪੰਡ ਫਾਲਤੂ ਲਾ ਲਾ।
ਆਹੋ ਬਈ ਤੀਹ ਕੁ ਬੱਲੀਆਂ ਉੱਪਰ ਰੱਖ ਲੈ, ਜੇ ਤੀਹ ਬੱਲੀਆਂ ਹੈਗੀਆਂ।
ਉਹ ਆਇਆ ਨੇ ਗਿੜ ਜਾਣਾ।
ਮੇਰੀਆਂ ਬੱਲੀਆਂ ਜਾਂ ਲੇਟ ਆਉਣੀਆਂ, ਨਹੀਂ ਤਾਂ ਆ ਜਾਣੀ ਤੀਆਂ।
ਤੂੰ ਸਾਹਿਬ ਜੋ ਤੁਹਾਨੂੰ ਬਿੱਟ ਲੱਗਿਆ ਹੋਇਆ ਬੜਾ ਹੈ, ਸਾਹਿਬ ਜੋ ਤੁਹਾਨੂੰ ਬਿੱਟ ਲੱਗਿਆ ਹੋਇਆ ਤਾਂ ਬੜਾ
ਲੋੜੇ ਨਹੀਂ ਲਾਪਰੀ ਦਾ ਟਰਾਲਾ ਪਾ ਪੱਲੀਆਂ ਲਾ ਕੇ ਖੁੱਲਾ ਹੀ ਲੱਦ ਲੈ ਜਾਣਾ ਸਾਲਾ, ਖੁੱਲਾ ਹੀ ਲੱਦ ਲੈ ਜਾਣਾ, ਖੁੱਲਾ ਹੀ ਅੰਦਰ
ਆਹੋ ਬਿੱਟ ਲਾ ਕੇ ਉਧਰ ਜਾਣਾ ਯਾਰ।
ਓਏ ਗੱਗੇ ਜਿਹੜੀਆਂ ਸਹਿਜ ਦੇ ਬਿੱਟ ਲੱਗਿਆ ਹੋਇਆ ਉਹ ਦੂਰ ਝੋਲਣੀ
ਵਾੜ ਕੇ ਖੁੱਲਾ ਹੀ ਤਾਰ ਦੇਣਾ।
ਉਹ ਜਾਮਾ ਨਹੀਂ ਬੜਾ ਬਿੱਟ ਆ ਉਹਦੇ ਨੂੰ।
ਹਾਂ
ਉਹ ਉਹਨੂੰ ਬੈਲਟ ਲਾਇਆ ਤੈਂ ਰਾਤ ਕਿਹਨੂੰ ਬੈਲਟ ਲਾਇਆ ਤੁਸੀਂ?
ਆਹ ਉਹਨਾਂ ਲੱਦਣੀ ਸੌਖੀ ਆ। ਸਾਲਾ ਲੱਦਣੀ ਸੌਖੀ ਆ, ਉਹਦੇ ਇਕੜੇ ਹੀ ਨਾ
ਲਾਪਰੀ ਵਾਲੇ ਨੂੰ
ਹੈ
ਬੜਾ ਪ੍ਰੀਤ ਵਾਲੇ ਨੂੰ
ਉਹ ਉਹੀ ਬਾਲਣਾ ਫਿਰ।
ਫਰਸ਼ ਆ, ਟਾਇਰ ਤਾਂ ਹੈ ਨਹੀਂ, ਫਰਸ਼ ਆ।
ਉਹੀ ਪਾ ਉਹਦੀ ਲਾਪਰੀ ਦੇ ਨਾਲ ਲਿਆਓ ਪਾ ਕੇ
ਸਣੇ ਪੱਲੀਆਂ ਪਾ ਲਿਆ, ਉਹ ਆ ਖੁੱਲਾ ਹੀ ਲੱਦ ਲੈ ਜੋ,
ਖੜੇ ਬਿੱਟ।
ਹਾਂ ਖੁੱਲੀ ਆਣੀ ਸਾਰੀ ਇਹ।
ਬੈਗ ਲਾ ਕੇ ਅੰਦਰ ਤਾਰ ਦੋ ਤੰਗੜੀਆਂ ਨਾਲੇ।
ਜਾਂ ਤਾਂ ਹੁਣ ਹੀ ਲਿਆਉਂਦੇ ਆ, ਹੁਣ ਪਿੱਛੇ ਲਾ ਦਿੰਦੇ ਲਿਆ ਕੇ।
ਥੋੜਾ ਗਰਦਾ ਬਹੁਤ ਜਾਂਦਾ ਵਿੱਚ ਆ, ਗਰਦਾ ਫਿਰ ਬਾਹਰ ਥੋੜਾ ਜਾਂਦਾ ਜਿਹੜਾ ਹੁਣ ਜਾਂਦਾ।
ਬਿਲਕੁਲ, ਇਹ ਬਾੜੇ 'ਚ ਜਾਣਾ ਵਾ।
ਇਹ ਡੰਗਰਾਂ ਨੇ ਖਾਣੀ ਵੀ ਆ।
ਆ ਦੇਖਾ ਕਰਦਾ ਉੜਦਾ ਨਾ, ਇੱਕ ਸਾਲ ਜੱਗੇ ਨਾ ਦੀ ਉਰੇ ਕੱਢੀ ਦੀ ਇੱਥੇ ਅਸੀਂ ਹਰਿਆਈ ਗਿਰਦੀ ਦੀ ਆ
ਅਰੇ
ਹਰੀ ਜਮਾਂ ਹੀ। ਇਹਨਾਂ ਦੇ ਗਾਜਰ ਬੂਟੀ ਜੀ ਬਹੁਤ ਹੀ ਕਣਕ ਚ।
ਚੱਲ ਇੱਕ ਸਾਲ ਕਿੱਥੇ, ਪਿਛਲੇ ਸਾਲੇ ਪਿਛਲੇ ਸਾਲੇ ਚਲਾਇਆ ਤੈਂ।
ਹਾਂ
ਕਹਿੰਦਾ ਇੱਕ ਸਾਲ ਇਹਦੇ ਜੱਗੀ ਨੇ ਗੱਡੀ ਦੀ ਉਰੇ
ਹਰਸ਼ਵੀਰ, ਹਰਸ਼ਵੀਰ, ਔਰ ਮੇਰੀ ਖੇਤੀ ਦੇਖ ਲਾ ਤੂੰ ਇੱਧਰ, ਇੱਕ ਥੈਲਾ ਯੂਰੀਆ ਦਾ ਪਿਆ,
ਪਿੰਡੇ ਵਾਲੇ ਬੂਟੇ ਸਾਰੇ ਦੇ ਲੈ ਇੱਕ ਸਾਰ ਖੜੇ ਆ। ਠੀਕ ਆ ਜੀ ਕਣਕ
ਕਣਕ ਦੇਖ ਲਾ ਤੇ ਕੋਈ ਸਪਰੇਅ ਨਹੀਂ, ਕੋਈ ਸਪਰੇਅ ਨਹੀਂ।
ਆਰਗੈਨਿਕ ਜੀ, ਆਰਗੈਨਿਕ ਆਰਗੈਨਿਕ ਹੈ ਇਹ,
ਹਾਂ, ਕੋਈ ਸਪਰੇਅ ਨਹੀਂ, ਕੋਈ ਕੁਝ।
ਵੱਡੀ ਵੀ ਵੀ ਸੋਹਣੀ ਆ, ਇਹਨਾਂ ਨੇ ਥੱਲੇ ਰਗੜ ਗਿਆ।
ਆਰਗੈਨਿਕ ਕਣਕ ਹੈ ਬਾਈ ਇਹ।
ਉਹਦੇ ਕੋਲ ਵੀ ਜਾ ਕੇ ਦੇਖ ਲੈ ਥ੍ਰੈਸ਼ਰ ਦੇ ਦੁਆਰੇ ਆ ਚੱਲੀਏ ਦੇਖੀਏ।
ਜਾ ਤੇਰਾ ਗੁੱਲੀ ਡੰਡਾ ਵੀ ਗਿਰਦਾ ਥੱਲੇ, ਉਹਦੇ ਭਰ ਥੱਲੇ
ਉਹਦਾ ਸਾਂਭ ਲਿਆ ਕੱਦਾ ਲੈ, ਉਹਦਾ ਪਹਿਲਾਂ ਬਣਾਤਾ ਮੈਂ,
ਗੁੱਲੀ ਡੰਡੇ ਨੇ ਦੋ ਬੱਲੀਆਂ ਵਿਛਾਈਆਂ ਹੋਈਆਂ ਗਿਰਦੇ ਨੇ ਦਾਣਾ ਵੀ ਦਾਣਾ ਇੱਧਰ ਨੂੰ ਜਾਂਦਾ ਜਾਵੇ, ਗੁੱਲੀ ਡੰਡਾ ਨਾ ਗਿਰ ਜਾਵੇ।
ਉਹਦਾ ਪਹਿਲਾਂ ਬਣਾਤਾ। ਥੱਲੇ ਗਿਰਦਾ ਗਿਰਦਾ ਪੂਰਾ।
ਹਾਂ ਪੂਰਾ ਬਹੁਤ ਝਾੜ ਆ।
ਬਸ ਬਸ ਪਝੱਤਰ ਰੁਪਏ ਦਸ ਗ੍ਰਾਮ ਉਹ ਸਾਂਭ ਲਈ ਉਹਨੂੰ।
ਹਾਂ
ਪਝੱਤਰ ਹਜ਼ਾਰ ਰੁਪਏ ਤੋਲਾ ਗਿਆ ਹੋਇਆ।
ਉਹ ਕੋਈ ਫੀਮ ਵਾਲਾ ਬੰਦਾ ਹੋਣਾ ਉਹ ਜੇ ਤੋਲਾ ਕਹਿਤਾ। ਇਹਦਾ ਦਸ ਗ੍ਰਾਮ ਗਿਆ ਸੋਨੇ ਵਾਲਾ ਭਾ।
ਜਿਹੜਾ ਕੁਆਂਟਲ ਵਾਲਾ ਕਹੂਗਾ ਉਹ ਜੱਟ ਹੋਊਗਾ
ਨਾ ਇਹਦਾ ਉਹ ਵੀ ਅੱਡੇ ਹੋਊਗਾ ਹੋਊਗਾ ਫੀਮ ਵਾਲਾ, ਪਰ ਜਿਹੜਾ ਤੋਲੇ ਵਾਲਾ ਏ, ਜਿਹੜਾ ਤੋਲੇ ਵਾਲਾ ਬੰਦਾ ਹੋਣਾ ਫੀਮ ਵਾਲਾ ਉਹ।
ਨਾ ਬਈ ਉਹ ਖੇਤੀ ਨਾਲ ਹੋਊਗਾ ਉਹ। ਆਹੋ।
ਨਾ ਇਹਦਾ ਹੁਣ ਸੁਨਿਆਰ ਵੀ ਤੋਲਿਆਂ 'ਚ ਚੱਲਦੇ ਆ।
ਗ੍ਰਾਮਾਂ ਚ ਦਸ ਗ੍ਰਾਮ ਉਹ ਸੁਨਿਆਰ ਵੀ ਖਾਂਦੇ ਹੋਣੇ। ਹਾਂ
ਬਿਲਕੁਲ।
ਚੱਲ ਵਧੀਆ, ਜਿਹਨੇ ਖਾਣਾ ਖਾਈ ਜਾਓ ਭਾਈ।
ਹਾਂ ਜੀ ਹਾਂ। ਕਿਆ ਹੋ ਗਿਆ?
ਉਹ ਕਿਆ ਹੋ ਗਿਆ ਭਾਈ? ਇਹ ਫੇਰ ਖੜ ਗਏ। ਹੁਣ ਨਾ ਰੁਕੋ। ਤੂੜੀ ਦੇਖ ਲਾ, ਮਸ਼ੀਨ ਵਾਲੀ ਤੂੜੀ ਆ, ਚੱਕ ਕੇ ਦੇਖ,
ਭਾਰੀ ਨਿੱਗਰ ਬਹੁਤ ਆ।
ਚੱਕਦਾ ਹੈ। ਹੈ ਫਰਕ,
ਵਜਨੇ ਵਜਨੇ ਦੱਸਦਾ।
ਹੈ ਫਰਕ।
ਆ ਦੇ ਤਾਂ ਆ ਵੱਜਦੀ ਆ, ਆ ਵੱਜਦੀ ਆ ਗੋਲੀਆਂ।
ਇਹ ਪਾਵਰ ਵੱਜਦੀ ਹੈ ਜੀ, ਗੋਲੀ ਹੋਆ ਇਹ
ਇਹ ਫਿਰ ਦੂਈ ਚ ਹੈ ਇੰਨੀ, ਉਹਨੂੰ ਉਹਨੂੰ ਐ ਵੜ ਦਿੰਦੀ ਐ ਇਹ ਦਾਤੀ ਨਾਲ।
ਕੁੰਡੀ।
ਕਿਆ ਹੋ ਗਿਆ ਹੁਣ?
ਲਓ ਜੀ, ਕਾਲਾ ਪੁੱਜਿਆ ਮਕੈਨਿਕ।
ਉਹ ਬੁਲਾਇਆ, ਤੂੜੀ ਕੱਢਦਾ ਵਿੱਚ,
ਇਹ ਬਾਈ ਤੂੜੀ ਮਾਰਦਾ ਵਿੱਚ।
ਤੂੜੀ ਆਉਂਦੀ ਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕਾਲੇ ਕਿਆ ਗੱਲ ਹੈ ਬਾਈ? ਹੈ
ਬਾਈ ਜਿੱਥੇ ਤੱਕ ਮੈਨੂੰ ਚੱਕਰ ਲੱਗਦਾ, ਇਹਦੇ ਕਾਰਨ ਦੋ ਆ।
ਇਹਨੇ ਵੀ ਦੋ ਤਿੰਨ ਸਾਲ ਚਲਾਇਆ।
ਹੂੰ
ਇੱਕ ਤਾਂ ਇਹਦਾ ਵੀ ਮੰਨ ਲਓ ਵੀ ਪੱਖੇ ਘਸ ਗਏ, ਠੀਕ ਆ, ਪੱਖੇ ਪੂਰੇ ਤੂੜੀ ਨਹੀਂ ਚੱਕਦੇ, ਤੂੜੀ ਦਾ ਇਹ ਕਾਰਨ ਹੈ। ਠੀਕ ਆ, ਦੂਆ ਇਹਦੇ ਚੱਕਰਾਂ ਦਾ ਮਾੜਾ ਮੋਟਾ ਕਿਤੇ ਬਾਅਦ ਘਾਟ ਰੇਸ ਨਾਲ ਹੈ, ਬਸ ਇਹ ਫਰਕ ਆ। ਬਾਕੀ ਪੱਖੇ ਮੈਂ ਹੁਣ ਰੋਕਣਾ, ਤੈਨੂੰ ਹੁਣੇ ਦੱਸ ਦੂੰਗੀ ਪੱਖਿਆਂ ਦਾ ਫਰਕ ਹੈ, ਕਿਆ ਫਰਕ ਹੈ।
ਬਾ ਠੀਕ ਆ ਜੀ।
ਜਾਂ ਗੈਪ ਇਹ ਜ਼ਿਆਦਾ ਤੇਰਾ ਪੱਖਾ ਹੁਣ ਅੱਜ ਐਡਾ ਪੱਖਾ ਹੈ, ਹੁਣ ਐਂ ਦਾ ਨਹੀਂ ਤੇ ਉਹੀ ਚੱਲੀ ਜਾਣ। ਤੂੜੀ ਵਾਲੀ ਮਸ਼ੀਨ ਦੇ ਵੀ ਦੋ ਦੋ ਇੱਕ ਦੋ ਸੀਜ਼ਨ ਬਾਅਦ ਬਦਲਨੇ ਪੈਂਦੇ ਆ, ਘਸਾ ਦਿੰਦੇ ਆ, ਘਸਾ ਦਿੰਦੇ ਆ, ਸਮਝ ਗਿਆ?
ਇਹ ਪੱਤੇ ਪਾਉ ਪੱਤੇ ਪਾਉਂਗੇ ਇਹਦੇ। ਉਹਦਾ ਬਣੇ ਬਣਾਏ ਮਿਲ ਜਾਂਦੇ ਹੋਣੇ।
ਬੱਤੀ ਦੇ ਬਣਾ ਦੇਣੇ, ਮੋੜ ਕੇ ਸਾਈਡਾਂ ਤੇ ਬੰਨ ਜਾਂਦੇ ਆ ਉਹ। ਇਹਦਾ ਸਿੱਧੇ ਹੋਏ ਤਾਂ ਇੱਕ ਨੇ ਲੱਗ ਜਾਣੇ ਪੱਤਰੇ, ਜੇ ਐ ਮੁੜਮੇ ਹੋਏ ਤਾਂ ਹੋ ਜਾਂਦੇ ਆ, ਹੋਰ ਕੋਈ ਚੱਕਰ ਨਹੀਂ ਹੈਗਾ।
ਉਹ ਹੋ ਗਈ ਹੋਗੀ ਦਸ ਕੁਆਂਟਲ ਜ਼ਿਆਦਾ ਏ।
ਜ਼ਿਆਦਾ
ਲੈ ਹਾਂ ਜ਼ਿਆਦਾ ਏ,
ਇਹ ਦਸ ਤਾਂ ਹੋਊਗੀ,
ਮੈਂ ਦੱਸ ਦੇ
ਹੋਊਗੀ ਅੱਧਾ ਕਿੱਲੇ ਤੇ ਘੱਟ ਆ ਜਗ੍ਹਾ ਇਹ।
ਕਿੰਨੇ ਹੋ ਗਈ?
ਦਸ ਤਾਂ ਹੋਊਗੀ।
ਦਸ ਦੇ ਗੇੜ ਚ ਆ ਜੀ। ਮਕੈਨਿਕ ਆ ਗਏ, ਹੁਣ ਮੁਆਇਨਾ ਕਰ ਰਹੇ ਆ, ਨੁਕਸ ਕੱਢਿਆ ਜਾਊਗਾ ਅੱਜ।
ਪੱਖਾ ਕਹਿੰਦਾ ਚਾਚਾ
ਹਾਂ, ਪੱਖੇ ਬਦਲਣੇ ਆ ਐ ਕਾਲੇ।
ਨਾ ਪੱਖੇ ਥੋੜੀ ਪੂਰੀ ਨਹੀਂ ਚੱਕਰ ਇਹ।
ਯਾਰ, ਇਹੀ ਚ ਥੱਲੇ ਇਹ ਇੱਕ ਚ ਤੂੜੀ ਮਾਰਦਾ ਹੁੰਦਾ ਕਿ ਦੋਹਾਂ ਚ ਮਾਰਦਾ ਇਹ?
ਮੇਰੇ ਨਾਲ ਵੀ ਮੇਨ ਤਾਂ ਜ਼ਿਆਦਾ ਇਹਦੇ 'ਚ ਮਾਰਦਾ ਹੁੰਦਾ ਸ਼ਾਇਦ, ਹਾਂ ਮੁਰਲੇ ਵਾਲੇ 'ਚ।
ਐ ਚ ਮਾਰਦਾ ਇਹ। ਹਾਂ
ਇਹ ਤਾਂ ਤੇਰੇ ਬਰਾਬਰ ਤਾਂ ਬਰਾਬਰ ਕਰਦੇ, ਕੋਈ ਚੱਕਰ ਨਹੀਂ ਉਤਰੇ ਉਹਦਾ ਕੋਈ ਉਹ ਨਹੀਂ ਹੁੰਦਾ, ਬਰਾਬਰ ਵੀ ਹੋ ਜਾਂਦਾ ਵੀ ਮੇਨ ਇੱਕ 'ਚ ਵੱਧ ਮਾਰਦਾ ਹੁੰਦਾ, ਫਿਰ ਪੱਖਿਆਂ ਦਾ ਚੱਕਰ ਪੈ ਜਾਂਦਾ, ਉਹ ਤਾਂ ਕੋਈ ਨਹੀਂ।
ਪੱਖੇ ਤੇ ਪਵਾ ਦਿੰਦੇ ਆ।
ਫਿਰ ਉਚਾਈ ਬਹੁਤ ਹੈ ਹੇਠਾਂ ਦੇ, ਇਹ ਇੰਨਾ ਤਾਂ ਫਿਰ ਕਰਾਂਗੇ ਜਿਵੇਂ ਕਾ ਤੇਰਾ ਪੈਣੇ ਵਾਲਾ। ਠੀਕ ਹੈ, ਐਂ ਕਰ ਇੱਕ ਕੰਮ ਕਰਨੀ, ਤਜਰਬਾ ਹੀ ਕਰਨੀ।
ਆਪੇ ਕਰ ਲੈਂਦੇ
ਉਹ ਕਿੰਨੀ ਜਗ੍ਹਾ ਰੈਡੀ ਆ? ਕਿੰਨੀ ਜਗ੍ਹਾ ਇਹ
ਵਿੱਘਾ ਸਵਾ ਵਿੱਘਾ ਕਹਿੰਦੇ, ਵਿੱਘਾ ਕੱਢ ਕੇ ਪਿੱਛੇ ਸੱਤ ਵਿੱਘੇ ਸੋਹਣਾ ਰਹਿ ਗਿਆ, ਸੌ ਵਿੱਘਾ ਕੱਢ ਦੇ ਪਿੱਛੇ ਕਿੰਨਾ ਰਹਿ ਗਿਆ ਹੈ?
ਹੈ ਰੈਡੀ? ਕਿੰਨੀ ਜਗ੍ਹਾ ਬਣਦੀ ਆ ਇਹ?
ਹਾਂ, ਇਹ ਤਿੰਨ ਕੁ ਵਿੱਘੇ ਜਗ੍ਹਾ ਹੋਊ,
ਕਿੰਨੀ ਜਗ੍ਹਾ ਇਹ ਕਣਕ ਵਾਲੀ? ਤਿੰਨ ਵਿੱਘੇ ਹੋਵੇ, ਠੀਕ ਆ।
ਤਿੰਨ ਕੁ ਵਿੱਘੇ ਜਗ੍ਹਾ।
ਦੇਖਿਆ ਮੇਰਾ ਆਈਡੀਆ।
ਮੈਂ ਤਿੰਨ ਕੁ ਨਹੀਂ, ਮੈਂ ਕਿਹਾ ਮੈਂ ਤਿੰਨ ਕੁ ਵਿੱਘੇ ਹੈਗੀ ਆ ਜਿਹੜਾ ਦੁਆਰ ਤੇ, ਦੁਆਰ ਤੇ ਘੱਟ ਆ
ਹਾਂ
ਅੱਛਾ,
ਉਹ ਇੱਧਰ ਦੁਆਰ ਤੇ ਥੋੜਾ ਜਿਹਾ,
ਯਾਨੀ ਕਿ ਭਾਈ
ਹਾਂ ਬਸ ਆਹੀ ਮੈਂ ਕਿਹਾ।
ਦੁਆਰ ਤੇ ਥੋੜਾ ਜਿਹਾ ਜ਼ਿਆਦਾ,
ਅੱਧਾ ਕਿੱਲੇ ਦੇ ਉੱਪਰ ਹੈ,
ਹਾਂ ਹਾਂ
ਹਾਂ ਢਾਈ ਦੇ ਉੱਪਰ ਹੈ,
ਹਾਂ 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 ਚਲੋ ਜੀ, ਚਲੋ ਚਲੋ।
ਢਾਈ ਦੇ ਉੱਪਰ ਹੈ,
ਢਾਈ ਦੇ ਉੱਪਰ ਆ, ਯਾਨੀ ਤਿੰਨ ਵੀ ਨਹੀਂ ਹੋਊਗੀ, ਤਿੰਨ ਤੇ ਥੋੜੀ ਬਹੁਤੀ ਘੱਟ ਹੋਊਗੀ। ਕਰਮ ਦਾ ਹੀ ਫਰਕ, ਇੱਕ ਕਰਮ ਦੀ ਲਵਾਈ ਜਿਹੜੀ ਉਹ ਉੱਧਰ ਘੱਟ ਆ, ਇੱਧਰ ਜਾ ਇੰਨਾ ਕਿ
ਅੱਧਾ ਕਿੱਲੇ ਦਾ ਖੋਕਾ ਪੱਕਾ। ਕਿੰਨੇ ਕੁਆਂਟਲ ਹੋ ਗਈ ਆਹ?
ਦੇਖੋ ਜੀ ਦਸ ਕੁਆਂਟਲ ਹੋਊਗੀ, ਦਸੇ ਬਥੇਰੀ ਆ।
ਹਾਂ ਭਾਈ, ਮੇਰਾ ਨੁਕਸ
ਆਹ ਇੱਕ ਦੋ ਪੱਖਾ ਵੀ ਹੈਗਾ ਇਹਦਾ ਬਦਲਣਾ, ਦੂਆ ਬਈ ਨਰਮ ਵੀ ਬਹੁਤ ਹੈ ਕੁੰਡੀ ਕਰਕੇ, ਕੁੰਡੀ ਨਾ
ਉਹ ਯਾਰ
ਜਾਂ ਥ੍ਰੈਸ਼ਰ ਭਰਦਾ ਕਾਲੇ, ਉਹ ਵੀ ਕਿਆ ਕਰੂੰਗਾ, ਸਾਈ ਨਹੀਂ ਆਉਂਦਾ।
ਕੱਢਤਾ ਸਾਨੂੰ ਸਾਡਾ ਹੀ ਕਰਦੀ ਗਲਤੀ ਸਾਡੀ, ਮੈਂ ਕਿਹਾ ਮੁੜ ਕੇ
ਹੈ। ਇਹ ਗਲਤੀ ਤਾਂ ਜਿਹੜੀ ਹੁੰਦੀ ਹੈ
ਦੋ ਬੰਦੇ ਬੁਲਾ ਲਏ ਨਾ ਬਾਹਰ ਤੇ ਵੀ ਗਲਤੀ ਕੱਢਣੇ ਨੂੰ।
ਟਰੈਕਟਰ ਨਾਲ ਸੀ ਨਹੀਂ ਕਰੀ ਇੱਕ ਵਾਰ ਵੀ, ਜ਼ੋਰ ਤਾਂ ਮੰਨੇ।
ਨਹੀਂ ਟਰੈਕਟਰ ਨੇ
ਪਿਛਲੀ ਵਾਰ ਜੇ ਪਿਛਲੀ ਵਾਰ ਜੇ ਨਰਮ ਦੀ ਟਰੈਕਟਰ ਜ਼ੋਰ ਮਾਰਦਾ ਉਹਦਾ, ਇਹ ਵਾਰ ਨਹੀਂ ਕਹਿੰਦੇ ਮਾਰਦਾ।
ਵੀਰੇ ਜਿਹੜਾ ਜਿਹੜਾ ਇਹਨੂੰ ਮੰਤਰ ਦੱਸਿਆ ਨਾ ਉਹ ਉਹਦੇ ਕਰਕੇ ਨਹੀਂ ਟਰੈਕਟਰ ਸੀ ਮੰਨਦਾ, ਸਮਝ ਗਿਆ? ਜਿਹੜਾ ਗੁਰਮੰਤਰ ਇਹਨੂੰ ਦਿੱਤਾ, ਉਹ ਜਿਹੜਾ ਜਾਲ ਬਦਲਵਾਇਆ ਨਾ, ਉਹ ਇਸੇ ਕਰਕੇ ਉਹ ਕਰਿਆ।
ਅੱਛਾ ਜਾਲ ਦਾ
ਜਾਲ ਦਾ ਫਰਕ ਬਹੁਤ ਆ,
ਉਹ ਹਾਂ ਬਾਈ ਉਹਦਾ ਫਰਕ ਹੈ, ਤਾਂ ਹੀ ਸਾਲੇ ਨੇ ਲੋਡ ਨਹੀਂ ਲੱਤਾ।
ਜਾਲ ਦਾ ਬਹੁਤ ਫਰਕ ਆ।
ਉਹ ਤਾਂ ਹੀ ਨਹੀਂ ਲੋਡ ਲੱਤਾ ਟਰੈਕਟਰ ਨੇ।
ਭਾਰੀ ਭੁੱਡੀ ਆ ਗਈ ਬਚਾਣਾ ਵਿੱਚ ਉੱਥੇ।
ਲੈ ਜੀ, ਇੱਧਰ ਤੇ ਰਸੀ ਕਰਤਾ।
ਆ ਲੈ ਵੀ ਅਗਲਾ
ਇਹਦਾ ਬਾਅਦ ਚ ਆਈ ਉੱਪਰ ਉੱਪਰ, ਇਹਦਾ ਬਾਅਦ ਚ ਆਈ ਆ ਉੱਪਰ,
ਕਿਆ
ਕੱਲ ਨੂੰ ਆਉਂਗਾ
ਉੱਪਰ ਉੱਪਰ ਆਈ ਆ।
ਕੁੰਡੀ ਉਹਦਾ ਮਾਰਨੀ ਹੋਈ ਨੇ ਬਾਈ, ਨਰਮ ਤਾਂ ਪਈ ਆ।
ਇਹ ਬਾਅਦ ਵਾਲੀ ਚੱਕੀ ਆ ਇਹਨੇ,
ਤੇ ਬਾਅਦ ਵਾਲੀ ਉਹਦੇ, ਹਾਂ ਬਾਅਦ ਵਾਲੀ ਆ, ਬਾਅਦ ਵਾਲੀ ਇਹ ਤਾਂ
ਜਦ ਹੁਣ ਹੁਣ ਹਵਾ ਮਾਰੀ ਨਾ ਉਹਨੇ, ਐਂਦਾ ਉਹਦੇ ਸਾਥ ਦਾਣਾ ਵੀ ਤਾਂ ਹੀ ਬਾਅਦ ਵਾਲਾ ਖਾਲੀ ਕਰਨ ਲੱਗੇ ਨੇ ਉਹ ਕਰਿਆ।
ਮਾੜਾ ਮੋਟਾ ਚੁੰਗਲਾ
ਇੰਨਾ ਕੁ ਤਾਂ ਹੋਣਾ ਹੀ, ਮਾਂ ਮੋਟਾ ਤਾਂ ਹੋਣਾ ਹੀ ਦਾ। ਚਲੋ ਬਾਈ ਫਿਰ
ਉਹ ਕਣਕਾਂ ਵੀ ਨਰਮ ਹੈ ਯਾਰ ਹਲੇ।
ਉਹ ਗੁੱਲੀ ਡੰਡੇ ਦਾ ਬੀਜ ਰੱਖਣੀ ਆ।
ਰੱਖ ਲੈ, ਸਾਂਭਿਆ ਪਿਆ ਮੈਂ
ਹੋ ਗਿਆ ਇਹ।
ਵਾਹ ਹੀ ਆ ਬੱਚਾ ਹੈਗਾ ਉਹਦਾ ਗੱਲ ਇਹ ਨਹੀਂ।
ਹਾਂ ਅੱਛਾ, ਸਪਰੇਅ ਨਹੀਂ ਕਰੀ। ਇਹ ਸੁਪਰ ਸੀਡਰ ਨਾਲ ਬੀਜੀ ਦੀ,
ਹਾਂ
ਹਾਂ, ਇਹਨੇ ਵੀ ਇੱਕ
ਬਾਈ, ਆਰਗੈਨਿਕ ਕਣਕ ਆ ਇਹ।
ਇਹ ਬਾਇਆ ਤਾਂ ਨਹੀਂ ਦਾ ਖੇਤ
ਨਾ ਹਾਂ
ਨਾ ਕੁਛ ਵੀ
ਖੇਤ
ਇਹ ਲਿਆਇਆ ਫਿਰ ਸੁਪਰ
ਹੈ ਵੀ ਗਿੱਲ ਵੀ ਨਹੀਂ ਦੀ ਜਿੱਦਣ ਬੀਜੀ, ਭੁੱਬਲ ਉੱਡਦੀ
ਮਤਲਬ ਘੱਟ
ਗਿੱਲ ਨਹੀਂ ਸੀ ਹੈਗੀ ਸੁੱਕ।
ਸੀ,
ਆ ਸੁੱਕ ਦੇ ਵੱਡੇ ਉਹਨਾਂ ਦੇਗਾ, ਉਹ ਵੀ ਫਰਕ ਆ।
ਭੁੱਬਲ ਉੱਡਦੀ ਸੀ।
ਜੇ ਹੁਣ ਘੱਟ ਹੋਇਆ ਵਧਾਉਣਾ ਗੁੱਲੀ ਡੰਡਾ ਨਹੀਂ ਵਧਾਉਣਾ, ਮੈਂ ਕਿਹਾ
ਹਾਂ ਕਿਆ? ਨਾ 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 ਨਾ, ਮੈਂ ਤਾਂ ਚੱਕ ਨਹੀਂ ਮੈਂ ਤਾਂ
ਨਾ ਨਾ, ਇਹਦਾ ਇਹਦਾ ਬੰਦੇ ਬੈਠੇ ਘਰ ਆਏ ਵੀ ਲੈਣ ਨੂੰ, ਮੈਂ ਰੁੱਕ ਕੇ ਵੀ ਇਹ ਮੈਂ ਬੈਠਾ ਆਪ
ਛਿੱਟਾ ਦੇ ਦੋ। ਹਾਂ ਹਾਂ, ਕਬੂਤਰਾਂ ਵਾਲੇ
ਪਿਆ ਪਿਆ
ਮੈਂ ਵਿਕਿਆ ਹੋਇਆ
ਇਹ ਟੋਲਿਆਂ 'ਚ ਮਿਲਦਾ,
ਬਾਈ ਤੇਰਾਂ ਸੌ ਰੁਪਏ ਕੁਇੰਟਲ ਆ ਇਹ।
ਉਹ ਟੋਲਿਆਂ 'ਚ ਮਿਲਣਾ ਇਹ ਤਾਂ ਟੋਲਿਆਂ ਵਿੱਚ,
ਤੁਹਾਡਾ ਤੁਹਾਡਾ ਹੋਰਾ ਫਿਰ ਮੇਰਾ ਪਿੱਤੇ ਆ ਤੋਲਾ, ਤੁਹਾਡਾ ਕੋਈ ਨਾ ਹੋਰਾ ਕੋਈ।
ਇਹ ਟੋਲਿਆਂ ਵਿੱਚ ਮਿਲਣਾ ਇਹ ਤਾਂ। ਅੱਛਾ।
ਮੈਂ ਤਾਂ ਬੀਜ ਬਹਾਦੁਰ ਤੇ ਲੈ ਕੇ ਆਇਆ ਇਹਦਾ।
ਹਾਂ ਨਾ ਨਾ ਠੀਕ ਆ, ਆਪਾਂ ਉਹ ਕਰਦੇ ਤਾਂ ਹੀ ਮੰਡੀਆਂ 'ਚ ਦੇਖੀ ਐ ਨਾ ਅੱਠ ਅੱਠ ਪੈਂਦੇ ਇਹਨੂੰ।
ਉਹ ਕਣਕ ਤਾਂ ਇਹਨੇ ਸੋਹਣੀ ਕੱਢੀ ਥ੍ਰੈਸ਼ਰ ਨੇ ਇਹਨਾਂ ਦੀ, ਮੈਂ ਕਿਹਾ ਗਿਆਰਾਂ ਬਾਰਾਂ ਕੁਇੰਟਲ ਸਿੱਧੀ ਕਣਕ
ਉਹ ਇੰਦਾ ਦਸ ਦੇ ਗੇੜ ਚ ਰੱਖੋ ਵਿੱਚੇ ਉੱਕੇ ਬੱਕੀ ਜੀ।
ਕਣਕ ਤਾਂ ਹੈਗੀ ਆ।
ਹਾਂ ਤੂੜੀ ਗਾੜੀ ਜੀ ਦਸ ਦੀ ਬਹੁਤ ਹੈ, ਵੀਹ ਝਾੜ ਆ ਗਿਆ।
ਆਤੀ ਜੀ ਦੋ ਪੱਖੇ ਬਦਲਵਾ ਦੀ, ਦੋ ਤਿੰਨ ਦੋ ਦੋ ਬਦਲਾ ਦੇ, ਦੋ ਦੋ ਦੋਹੇ ਸਾਲ ਬਦਲਵਾ ਦੇ,
ਕਰਵਾਉਂਦੇ ਆ। ਉਹ ਮੇਰੇ ਦਿਮਾਗ 'ਚ ਨਹੀਂ ਆਇਆ ਸਾਲਾ ਲੋਡ ਕਰ ਨਹੀਂ ਲੱਗਦਾ ਅੱਜ, ਝਰਨੇ ਦਾ ਫਰਕ ਹੈ।
ਬਹੁਤ ਫਰਕ ਪੈਂਦਾ।
ਚਲੋ ਬਾਈ ਠੀਕ ਆ, ਦੇਵਾ ਗਿਆ, ਅੱਜ ਦਾ ਕੰਮ ਸਮਾਪਤ ਆ। ਹੁਣ ਢੋਵਾਂਗੇ ਤੂੜੀ। ਧੰਨਵਾਦ ਜੀ।